ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਖੇਪ ਜੀਵਨ ਦੀ ਦੂਜੀ ਸਾਖੀ ਸੁਣਾਵਾਂਗੀ। ਗੁਰੂ ਜੀ ਨੂੰ ਪਾਂਧੇ ਪਾਸ ਪੜ੍ਹਨੇ ਪਾਉਣਾ। ਇੱਕ ਦਿਨ ਮਹਿਤਾ ਕਾਲੂ ਜੀ ਨੇ ਆਪ ਜੀ ਦੀ ਮਾਤਾ ਨਾਲ ਸਲਾਹ ਕਰਕੇ ਆਪ ਨੂੰ ਇਸ਼ਨਾਨ ਕਰਵਾ ਕੇ ਸੋਹਣੇ-ਸੋਹਣੇ ਬਸਤਰ ਪਵਾ ਕੇ ਗੋਪਾਲ ਪਾਂਧੇ ਪਾਸ ਪੜ੍ਹਨੇ ਪਾਉਣ ਲਈ ਲੈ ਗਏ। ਮਹਿਤਾ ਜੀ ਦਾ ਖ਼ਿਆਲ ਸੀ ਕਿ ਹਿਸਾਬ ਵਗੈਰਾ ਸਿਖਾ ਕੇ ਕਿਸੇ ਦੁਕਾਨਦਾਰੀ ਵਿੱਚ ਪਾਇਆ ਜਾਵੇ, ਕਿਉਂਕਿ ਆਪ ਨੂੰ ਚੁੱਪ-ਚਾਪ ਤੇ ਅੱਠੇ ਪਹਿਰ ਸਿਮਰਨ ਵਿੱਚ ਵੇਖ ਕੇ ਉਹ ਜਰ ਨਹੀਂ ਸਹਿ ਸਕਦੇ। ਪਾਂਧਾ ਜੀ ਕੋਲ ਜਾ ਕੇ ਮਠਿਆਈ ਤੇ ਕੁਝ ਨਕਦੀ ਮਹਿਤਾ ਜੀ ਨੇ ਭੇਟ ਕਰਕੇ ਕਿਹਾ ਕਿ ਤੁਸੀਂ ਨਾਨਕ ਨੂੰ ਚੰਗੀ ਤਰ੍ਹਾਂ ਪੜ੍ਹਾ ਕੇ ਹਿਸਾਬ-ਕਿਤਾਬ ਵਿੱਚ ਤਾਕ ਕਰ ਦਿਓ ਤਾਂ ਕਿ ਕਿਸੇ ਕੰਮ ਇਸ ਨੂੰ ਮੈਂ ਲਾ ਦੇਵਾਂ। ਪਾਂਧਾ ਜੀ ਮਹਿਤਾ ਕਾਲੂ ਜੀ ਦੀ ਬੜੀ ਇੱਜ਼ਤ ਕਰਦੇ ਸਨ, ਕਿਉਂਕਿ ਉਹਨਾਂ ਨੂੰ ਇਲਾਕੇ ਦੇ ਹਾਕਮ ਰਾਏ ਬੁਲਾਰ ਦੇ ਬਹੁਤ ਨੇੜੇ ਸਮਝਦੇ ਸਨ। ਉਹਨਾਂ ਨੇ ਖੁਸ਼ੀ-ਖੁਸ਼ੀ ਬੱਚਿਆਂ ਵਿੱਚ ਮਠਿਆਈ ਵੰਡ ਕੇ ਆਪ ਨੂੰ ਕੋਲ ਬਿਠਾ ਲਿਆ ਤੇ ਮਹਿਤਾ ਜੀ ਘਰ ਵਾਪਸ ਆ ਗਏ। ਪਾਂਧਾ ਜੀ ਜੋ ਵੀ ਆਪ ਨੂੰ ਪੜ੍ਹਾਉਂਦੇ, ਆਪ ਥੋੜ੍ਹੇ ਸਮੇਂ ਬਾਅਦ ਉਸ ਨੂੰ ਉਹ ਸੁਣਾ ਦਿੰਦੇ। ਪਾਂਧਾ ਆਪ 'ਤੇ ਬੜਾ ਪ੍ਰਸੰਨ ਹੋਇਆ ਤੇ ਇੱਕ ਦਿਨ ਉਸ ਮਹਿਤਾ ਜੀ ਨੂੰ ਕਿਹਾ, ਤੇਰਾ ਪੁੱਤਰ ਤੇ ਮਿਹਨਤੀ ਤੇ ਹੁਸ਼ਿਆਰ ਹੈ। ਫਿਰ ਇੱਕ ਦਿਨ ਪਾਂਧਾ ਜੀ ਕੋਈ ਲੇਖਾ ਸਮਝਾਉਣ ਲੱਗੇ ਤਾਂ ਆਪ ਨੇ ਕਿਹਾ ਕਿ ਪਾਂਧਾ ਜੀ, ਮੈਨੂੰ ਝੂਠੇ ਲੇਖੇ ਨਾ ਸਿਖਾਓ, ਮੈਨੂੰ ਤੇ ਉਹ ਸੱਚਾ ਲੇਖਾ ਸਿਖਾਓ ਜਿਸ ਨਾਲ ਮੈਂ ਜਨਮ ਮਰਨ ਦੇ ਗੇੜ ਤੋਂ ਬਚ ਜਾਵਾਂ ਤੇ ਧਰਮ ਰਾਜ ਅੱਗੇ ਜਾ ਕੇ ਸੁਰਖ਼ਰੂ ਹੋਵਾਂ। ਪਾਂਧਾ ਜੀ ਕਹਿਣ ਲੱਗੇ, ਨਾਨਕ ਜੀ, ਉਹ ਲੇਖਾ ਕਿਹੋ ਜਿਹਾ ਹੈ? ਤਾਂ ਆਪ ਨੇ ਸ਼ਬਦ ਉਚਾਰ ਕੇ ਨਾਮ ਜਪਣ ਦਾ ਸੱਚਾ ਉਪਦੇਸ਼ ਦਿੱਤਾ, ਜਿਸ ਨੂੰ ਸੁਣ ਕੇ ਪਾਂਧਾ ਸੀਸ ਝੁਕਾ ਕੇ ਕਹਿਣ ਲੱਗਾ, ਨਾਨਕ, ਤੇਰਾ ਅੰਤ ਮੈਥੋਂ ਨਹੀਂ ਪਾਇਆ ਜਾਂਦਾ। ਫਿਰ ਕਾਲੂ ਜੀ ਨੂੰ ਸੱਦ ਕੇ ਕਿਹਾ, ਇਹ ਤੇਰਾ ਬਾਲਕ ਆਪ ਪਰਮੇਸ਼ਰ ਹੈ। ਮੈਂ ਇਸ ਨੂੰ ਕੀ ਪੜ੍ਹਾਵਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਅੱਜ ਦੀ ਸਾਡੀ ਦੂਜੀ ਸਾਖੀ। ਅਸੀਂ ਹੋਰ ਵੀ ਇਹੋ ਜਿਹੀਆਂ ਛੋਟੀਆਂ-ਛੋਟੀਆਂ ਸਾਖੀਆਂ ਆਪ ਜੀ ਦੇ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ।